ਓ ਆਰਾ ਪੱਤੇ ਦਾ ਬਣਾਇਆ, ਸੀਸ ਬੱਚੇ ਦੇ ਟਿਕਾਇਆ। ਆਰਾ ਪੱਤੇ ਦਾ ਬਣਾਇਆ, ਸੀਸ ਬੱਚੇ ਦੇ ਟਿਕਾਇਆ। ਦੋਹੇ ਜਣਿਆਂ ਨੇ ਚਲਾਇਆ, ਜਪਦੇ ਆ ਨਾਮ ਜੀ,
ਜਪਦੇ ਆ ਨਾਮ ਜੀ।
ਓ ਭਗਤ ਕਦੇ ਨਾ ਭੁੱਖਾ ਦਿੰਦੇ
ਜਾਣ ਜੀ।
ਸੰਗਤੋ, ਦੋ ਜਣੇ ਚਲਾ ਰਹੇ, ਕਹਿੰਦਾ ਭੁੱਖਾ ਨਹੀਂ ਜਾਣ ਦਿੰਦੇ। ਰਾਜਾ ਰਾਣੀ ਕਰਦੇ ਵਿਚਾਰ, ਜਦੇ ਕੀਤੇ ਦੋ
ਚਾਰ।
ਰਾਜਾ ਰਾਣੀ ਕਰਦੇ ਵਿਚਾਰ, ਜਦੀ ਕੀਤੇ ਦੋ ਫਾੜ। ਨਿੱਕੇ ਹੰਝੂਆਂ ਦੀ ਧਾਰ, ਕਰਦੇ ਧਿਆਨ ਜੀ,
ਕਰਦੇ ਧਿਆਨ ਜੀ।
ਓ ਭਗਤ ਕਦੇ ਨਾ ਭੁੱਖਾ
ਦਿੰਦੇ ਜਾਣ ਜੀ।
ਅੱਖਾਂ ਦੇ ਹੰਝੂਆਂ ਦੀ ਧਾਰ ਲੋਕ ਧਿਆਨ ਧਰਿਆ ਵਾ, ਕਿਆ ਦੱਸਿਆ ਕਹਾਂ। ਓ ਰਾਜਾ ਲੱਕੜਾਂ ਲਗਾਵੇ, ਰਾਣੀ ਕੜਛੀ ਘੁਮਾਵੇ। ਰਾਜਾ ਲੱਕੜਾਂ ਲਗਾਵੇ, ਰਾਣੀ
ਕੜਛੀ ਘੁਮਾਵੇ।
ਹੰਝੂ ਅੱਖ ਤੇ ਨਾ ਜਾਵੇ, ਜਪਦੇ ਆ ਨਾਮ ਜੀ,
ਜਪਦੇ ਆ ਨਾਮ ਜੀ।
ਓਏ ਭਗਤ ਕਦੇ ਨਾ ਭੁੱਖਾ
ਦਿੰਦੇ ਜਾਣ ਜੀ।
ਰਾਜਾ ਲੱਕੜਾਂ ਲਾ ਰਿਹਾ, ਰਾਣੀ ਕੜਛੀ ਕੁ ਮਾਰੀ ਆ, ਅੱਖਾਂ ਤੇ ਹੰਝੂ ਨਹੀਂ ਜਾਂਦਾ। ਓ ਥਾਲਾ ਤਿੰਨਾਂ ਵਿੱਚ ਪਾਇਆ, ਭੋਜਨ ਸੰਤਾਂ ਨੇ ਨੀ ਖਾਇਆ। ਥਾਲਾ ਤਿੰਨਾਂ ਵਿੱਚ ਪਾਇਆ, ਭੋਜਨ ਸੰਤਾਂ ਨੇ ਦੇ ਰਾਜਾ ਜੀ ਉੱਥੋਂ ਠਾਇਆ, ਦੋਹੇ ਲੱਗੇ ਗਏ ਮਨਾਉਣ ਜੀ।
ਨੀ ਖਾਇਆ। ਲੱਗ ਗਏ ਮਨਾਉਣ ਜੀ।
ਭਗਤ ਕਦੇ ਨਾ ਭੁੱਖਾ
ਦੰਦੇ ਜਾਣ ਜੀ।
ਸੰਗਤੋ, ਜਦ ਤਿੰਨਾਂ ਥਾਲਾਂ ਵਿੱਚ ਪਾ ਲਿਆ, ਸੰਤਾਂ ਨੇ ਜਵਾਬ ਦੇ ਦਿਆ, ਕਹਿੰਦਾ ਅਸੀਂ ਨਹੀਂ ਖਾਂਦੇ। ਕਹਿੰਦਾ ਮਹਾਰਾਜ ਫਿਰ ਕਿਹੜੀ ਗਲਤੀ ਹੋ ਗਈ? ਇਹ ਬਣਾਇਆ ਤੁਹਾਡੇ ਵਾਸਤੇ ਤਾਂ। ਕਹਿੰਦਾ ਗਲਤੀ ਇੱਕ ਕਰੀ, ਬੰਦੇ ਛੇ, ਥਾਲ ਤਿੰਨ, ਛੇਆਂ ਨਾ ਪਾਓ, ਸਾਤੇ ਕਿਆ ਗੁਨਾਹ ਹੋ ਗਿਆ? ਲੱਗੇ ਕਹਿਣ ਇੱਥੇ ਐਂ ਦੱਸਣੇ ਫਿਰ। ਓ ਸਾਤੇ ਹੋਇਆ ਕੀ ਗੁਨਾਹ, ਸਾਨੂੰ ਦੱਸ ਕੇ ਤੂੰ ਜਾ। ਸਾਤੇ ਹੋਇਆ ਕੀ ਗੁਨਾਹ,
ਸਾਨੂੰ ਦੱਸ ਕੇ ਤੂੰ ਜਾ।
ਛੁਰੀ ਸੀਸ ਤੇ ਚਲਾ, ਸਾਡੀ ਕੱਢੀ ਜਾਨ ਜੀ।
ਸਾਡੀ ਕੱਢੀ ਜਾਨ ਜੀ।
ਓ ਭਗਤ ਕਦੇ ਨਾ ਭੁੱਖਾ
ਦੰਦੇ ਜਾਣ ਜੀ।
ਹੱਥ ਬੰਨ੍ਹ ਕੇ ਖੜ੍ਹ ਗਏ ਦੋਏ। ਕਹਿੰਦਾ ਮਹਾਰਾਜ ਸਾਤੇ ਕਿਆ ਗੁਨਾਹ ਹੋ ਗਿਆ? ਕੰਮ ਨਿਬੇੜ ਦਾ ਸਾਰਾ ਹੋ ਗਿਆ। ਕਹਿੰਦਾ ਛੇ ਥਾਲਾਂ ਮਾ ਪਾਓ, ਛੇ ਕੌਣ ਆ? ਕਹਿੰਦਾ ਦੋ ਤੁਸੀਂ, ਤਿੰਨ ਆਪਾਂ, ਇੱਕ ਤੁਹਾਡਾ ਪੁੱਤਰ। ਜਦ ਸੰਗਤੋ ਇੰਨੀ ਕਹੀ ਹੈ, ਰਾਣੀ ਕੇ ਅੱਖਾਂ ਮਾ ਤੇ ਥੋੜਾ ਜਿਹਾ ਪਾਣੀ ਚੱਲ ਗਿਆ। ਕ੍ਰਿਸ਼ਨ ਭਗਵਾਨ ਲੱਗੇ, ਕਹਿੰਦੇ ਚਲੋ ਵੀ ਆਪਾਂ ਨੇ ਨਹੀਂ ਖਾਣਾ। ਕਹਿੰਦੀ ਮਹਾਰਾਜ ਕਿਆ ਗੱਲ ਹੋਈ, ਤੁਹਾਨੂੰ ਕਿਹਾ ਵੀ ਹੰਝੂ ਨਹੀਂ ਆਉਣਾ ਚਾਹੀਦਾ। ਕਹਿੰਦੀ ਮਹਾਰਾਜ ਅਸੀਂ ਤੇਰੇ ਆਤਮਾ, ਤੂੰ ਸਾਡਾ ਮਾਲਕ ਹੈ। ਇੱਕ ਬੇਲ ਨੂੰ, ਇੱਕ ਫੁੱਲ ਨੂੰ ਤੋੜੋ, ਪਾਣੀ ਤਾਂ ਉਹਦੇ ਵਿੱਚ ਤੇ ਵੀ ਨਿਕਲਦਾ।
ਸਹੀ ਬਾਤ।
ਫੁੱਲ ਤੋੜਿਆ ਤੇ ਪਾਣੀ ਆਉਂਦਾ, ਸਾਤੇ ਕਿਆ ਗੁਨਾਹ ਹੋਇਆ? ਇੱਥੇ ਐਂ ਦੱਸਿਆ ਭਾਈ ਨੇ।
ਓ ਥਾਲਾ ਛੇਆਂ ਵਿੱਚ ਪਾਇਆ, ਰੁੱਕਾ ਮਾਰ ਕੇ
ਬੁਲਾਇਆ।
ਥਾਲਾ ਛੇਆਂ ਵਿੱਚ ਪਾਇਆ,
ਰੁੱਕਾ ਮਾਰ ਕੇ ਬੁਲਾਇਆ।
ਬੱਚਾ ਭੱਜਿਆ ਸੀ ਆਇਆ। ਚਤੁਰਭੁਜੀ ਰੱਬ ਰੂਪ ਲੱਗ ਗਿਆ ਦਿਖਾਣ ਜੀ।
ਲੱਗ ਗਿਆ ਦਿਖਾਣ ਜੀ।
ਓਏ ਭਗਤ ਕਦੇ ਨਾ ਭੁੱਖਾ
ਦੰਦੇ ਜਾਣ ਜੀ।
ਓ ਮੰਗਲ ਖੜਾ ਕਰ ਲਾਵੇ, ਦੱਸ ਕਿਹੜੇ ਪਾਸੇ
ਜਾਵੇ।
ਮੰਗਲ ਖੜਾ ਕਰ ਲਾਵੇ, ਦੱਸ
ਕਿਹੜੇ ਪਾਸੇ ਜਾਵੇ।
ਹੱਥ ਚਰਨਾਂ ਨੂੰ ਲਾਵੇ, ਆਸਾ ਰਾਮ ਗੁਰੂ ਗਾਗਾ ਗਾਉਣ ਦੀ।
ਓ ਗਾਗਾ ਗਾਉਣ ਦੀ।
ਓਏ ਭਗਤ ਕਦੇ ਨਾ ਭੁੱਖੇ
ਦੰਦੇ ਜਾਣ ਜੀ।
ਹਾਂ ਬਈ ਬੋਲੀ।
ਹੈ ਵਧੀਆ।
ਭਗਤ ਬੰਦ ਕਾ ਖੜਾ ਲੈਂਦੇ ਆ ਭਗਤਾਂ ਤੇ ਰੱਬ ਡਰਾ ਪਰ ਕਿਆ ਦੱਸਿਆ ਬੋਲੀ ਮਾਂ। ਓਏ ਕਾਰਜਾਂ ਬਾਚਨ ਕਰਾਰੇ, ਭਗਤਾਂ ਤੇ ਰੱਬ ਡਰਦਾ, ਗਊਆਂ ਬਛੜੇ ਤੰਨੇ
ਦੇ ਚਾਰੇ। ਭਗਤਾਂ ਤੇ ਰੱਬ ਡਰਦਾ, ਗਊਆਂ ਬਛੜੇ ਤੰਨੇ ਦੇ ਚਾਰੇ। ਗਊਆਂ ਬਛੜੇ ਤੰਨੇ ਦੇ ਚਾਰੇ। ਭਗਤਾਂ ਤੇ ਰੱਬ ਡਰਦਾ, ਗਊਆਂ ਬਛੜੇ ਤੰਨੇ ਦੇ ਚਾਰੇ। ਭਗਤਾਂ ਤੇ ਰੱਬ ਡਰਦਾ, ਗਊਆਂ ਬਛੜੇ ਤੰਨੇ ਦੇ ਚਾਰੇ। ਭਗਤਾਂ ਤੇ ਰੱਬ ਡਰਦਾ, ਭਗਤਾਂ ਤੇ ਰੱਬ ਡਰਦਾ।